ਹਾਂਜੀ ਦੋਸਤੋ, ਪਕੌੜੇ ਤੇ ਤੁਸੀਂ ਬੜੇ ਤਰੀਕੇ ਦੇ ਖਾਦੇ ਹੋਣਗੇ, ਪਰ ਜਿਹੜੇ ਪਕੌੜੇ ਅੱਜ ਅਸੀਂ ਬਣਾਉਣ ਲੱਗੇ ਆ ਨਾ, ਇਹ ਪਕੌੜੇ ਤੁਸੀਂ ਜ਼ਿੰਦਗੀ 'ਚ ਨਹੀਂ ਖਾਦੇ ਹੋਣਗੇ। ਤੇ ਜਦੋਂ ਤੁਸੀਂ ਇਹਨਾਂ ਪਕੌੜਿਆਂ ਨੂੰ ਬਣਾ ਕੇ ਆਪਣੇ ਘਰ ਦੇ ਵਿੱਚ ਖਾਓਗੇ ਤੇ ਫਿਰ ਉਂਗਲਾਂ ਚੱਟਦੇ ਰਹਿ ਜਾਓਗੇ।
ਹਾਂਜੀ।
ਤੇ ਪਕੌੜੇ ਹੈ ਕਿਹੜੇ ਆ ਤੇ ਕਿੱਦਾਂ ਬਣਾਉਣੇ ਆ, ਉਹ ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਆ। ਤੇ ਇੱਕ ਵਾਰ ਬਣਾ ਕੇ ਫਿਰ ਟਰਾਈ ਤੁਸੀਂ ਜ਼ਰੂਰ ਕਰਨੇ ਆ। ਤੇ ਵਲੌਗ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆ ਜੀ ਬਹੁਤ ਹੀ ਕਰਮਾਂ ਭਾਗਾਂ ਵਾਲਾ ਦਿਨ, ਕਿਉਂਕਿ ਅੱਜ ਮੇਰਾ ਤੇ ਕਿਰਨ ਦਾ ਹੋਇਆ ਸੀ ਜੀ ਵਿਆਹ। ਹਾਂਜੀ ਕਿਰਨ, ਕਿੱਦਾਂ ਫਿਰ?
ਹਾਂਜੀ। ਤਪਦੇ ਜੂਨ ਮਹੀਨੇ ਲਿਸ਼ਕਦੇ ਸੂਰਜ ਵਿੱਚ।
ਉਹ ਤਾਂ ਜੂਨ ਦੀਆਂ ਛੁੱਟੀਆਂ 'ਚ ਮੇਰੇ ਘਰੇ ਆਉਣਾ
ਉਦਣ ਵੀ ਬੜੀ ਗਰਮੀ ਸੀ ਤੇ ਅੱਜ ਵੀ ਅੱਤ ਹੋ ਗਈ ਗਰਮੀ ਵਾਲੀ।
ਹੈ। ਹੱਥ ਉੱਤੋਂ ਪਵਾਇਆ ਮੈਨੂੰ ਕੋਟ ਪੈਂਟ, ਵਾਹ ਜੀ ਵਾਹ।
ਮੇਰੀ ਗੱਲ ਨਵੀਂ, ਮੇਰੀ ਗੱਲ ਸੁਣਿਓ।
ਹਾਂਜੀ
ਜੇ ਮੈਨੂੰ ਪਤਾ ਹੁੰਦਾ ਨਾ ਕਿ ਮੇਰਾ ਜੂਨ ਮਹੀਨੇ ਵਿਆਹ ਹੋਣਾ ਵਾ ਤੇ ਲੋਕੀ ਪਤੀਲੇ ਚੱਟਦੇ, ਕਹਿੰਦੇ ਪਤੀਲੇ ਨਹੀਂ ਚੱਟੀ ਦੇ ਮੀਂਹ ਪੈਂਦਾ, ਮੈਂ ਤਾਂ ਦੁੱਗਣੇ ਤਿਗਣੇ ਪਤੀਲੇ ਚੱਟਣੇ ਸੀ ਕਿ ਮੀਂਹ ਰੱਬ ਦੱਬ ਕੇ ਆਉਂਦਾ ਕਿਤੇ।
ਹਾਂ। ਸੋ ਵਾਕਿਆ ਸਹੀ ਗੱਲ ਆ ਕਿਰਨ।
ਇੰਨੀ ਗਰਮੀ,
ਚੱਟਿਆ ਤੂੰ ਵੀ ਨੀ ਨਵ ਜਾਂਦਾ ਪਤੀਲਾ ਹਨਾ।
ਹਾਂ ਹਾਂ, ਮੈਂ ਵੀ ਨਹੀਂ ਚੱਟੇ
ਇੰਨੀ
ਨਹੀਂ ਚੱਟੇ।
ਤਾਂ ਹੀ ਨਹੀਂ ਮੀਂਹ ਪਿਆ।
ਗਰਮੀ। ਇਹ ਸੱਚ ਹੈ ਨਾ ਵੀ ਗੱਲ, ਕਹਿੰਦੇ ਪਤੀਲਾ ਚੱਟੇ ਮੀਂਹ ਆਉਂਦਾ।
ਇਹ ਤੇ ਹੁਣ ਮੈਨੂੰ ਨਹੀਂ ਪਤਾ ਆਉਂਦਾ ਕਿ ਨਹੀਂ ਆਉਂਦਾ, ਪਰ ਚਲੋ ਕੋਈ ਗੱਲ ਨਹੀਂ, ਜਿੱਦਾਂ ਵਿਆਹ ਹੋਣਾ ਸੀ ਉਦਾਂ ਹੋ ਗਿਆ। ਤੇ ਅੱਜ ਆਪਣੇ ਵਿਆਹ ਹੋਇਆ ਨੂੰ ਕਿਰਨ ਕਿੰਨੇ ਸਾਲ ਹੋ ਗਏ ਆ?
ਪੰਜਵਾਂ ਸਾਲ ਲੱਗ ਗਿਆ।
ਪੰਜਵਾਂ ਸਾਲ ਲੱਗ ਗਿਆ, 4 ਸਾਲ ਕੰਪਲੀਟ ਹੋ ਗਏ ਆ।
ਹਾਂਜੀ, ਪਤਾ ਹੀ ਨਹੀਂ ਲੱਗਾ।
ਠੀਕ ਆ। ਤੇ ਚਲੋ ਰੱਬ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਕਿ ਜਿੱਦਾਂ ਹੁਣ ਟਾਈਮ ਬਤੀਤ ਹੋਇਆ ਹੱਸਦਿਆਂ ਖੇਡਦਿਆਂ, ਅੱਗੇ ਵੀ ਜ਼ਿੰਦਗੀ ਇਦਾਂ ਹੀ ਬਤੀਤ ਹੋਵੇ। ਤੇ ਹਾਂਜੀ ਕਿੱਦਾਂ ਫਿਰ ਇਸ ਟਾਈਮ ਡੀਜੇ ਲੱਗਾ ਸੀ ਉਦਣ ਘਰ?
ਕਿੰਨਾ ਟਾਈਮ ਹੋ ਗਿਆ? ਲੱਗ ਹੀ ਗਿਆ ਹੋਣਾ, ਆ ਗਿਆ ਟਾਈਮ ਨਾਲ ਹੀ।
ਡੀਜੇ ਲੱਗ ਗਿਆ ਸੀ ਤੇ ਵਿਆਹ ਦਾ ਹੋਇਆ ਸੀ ਪੂਰਾ ਕਰੋਨਾ ਦੇ ਵਿੱਚ।
ਤੇ ਡੀਜੇ ਵੀ ਲੱਗਦਾ ਛੇਤੀ ਚੁਕਾ ਤੇ ਹੀ।
ਇੱਕ ਘੰਟੇ ਡੀਜੇ ਲੱਗਾ ਸੀ ਤੇ ਪੂਰੇ ਸਿਖਰ ਦੁਪਹਿਰਾਂ ਤੇ ਕਰੋਨਾ ਸੀ ਉਦੋਂ, ਹਨਾ।
ਆਹੋ।
ਤੇ ਚਲੋ ਜੋ ਵੀ ਆ, ਕਾਰਜ ਸਾਰੇ ਵਧੀਆ ਤਰੀਕੇ ਨਾਲ ਨੇਪਰੇ ਚੜੇ ਸੀ। ਤੇ ਕਰੀਏ ਫਿਰ ਪਕੌੜਿਆਂ ਦੀ ਸ਼ੁਰੂਆਤ। ਇਹ ਪਕੌੜੇ ਫਿਰ ਕਿਤੇ ਵਿਆਹ ਦੀ ਖੁਸ਼ੀ 'ਚ ਤਾਂ ਨਹੀਂ ਬਣਨ ਲੱਗੇ ਅੱਜ ਕਿਰਨ?
ਇਹ ਸਰਪ੍ਰਾਈਜ਼ ਦੇਣ ਲੱਗੀ ਹੈ ਤੈਨੂੰ ਮੈਂ ਇਸੇ ਕਰਕੇ ਹੀ।
ਅੱਛਾ, ਸਰਪ੍ਰਾਈਜ਼ ਦੇਣ ਲੱਗੇ ਸੀ। ਤੇ ਠੀਕ ਹੈ ਜੀ, ਕਰਦੇ ਹਾਂ ਜੀ ਪਕੌੜਿਆਂ ਦੀ ਰੈਸਪੀ ਸਟਾਰਟ।
ਹਾਂ।
ਤੇ ਸਾਰਿਆਂ ਤੋਂ ਪਹਿਲਾਂ ਆਪਾਂ ਮੰਮੀ ਕੋਲੋਂ ਪੁੱਛਦੇ ਹਾਂ ਵੀ ਪਕੌੜੇ ਕਿਹੜੇ ਬਣਾਉਣ ਲੱਗੇ ਜੇ ਤੇ ਕਿੱਦਾਂ ਬਣਾਉਣ ਲੱਗੇ ਆ। ਹਾਂਜੀ ਮੰਮੀ ਜੀ, ਦੱਸੋ ਫਿਰ ਕਿਹੜੇ ਪਕੌੜੇ ਬਣਾਉਣ ਲੱਗੇ ਜੇ ਅੱਜ ਤੁਸੀਂ?
ਅੱਜ ਪਕੌੜੇ ਬਣਨ ਲੱਗੇ ਆ Nutri ਵਾਲੇ।
Nutri ਪਕੌੜਾ?
ਹਾਂ।
ਵਾਹ ਜੀ ਵਾਹ। ਮੰਮੀ, ਮੈਂ ਤੇ ਅਜੇ ਤੱਕ ਆਪਣੀ ਜ਼ਿੰਦਗੀ 'ਚ ਕਦੇ Nutri ਵਾਲਾ ਪਕੌੜਾ ਨਹੀਂ ਖਾਧਾ।
ਹਾਂ।
ਤੇ ਦੋਸਤੋ, ਜੇਕਰ ਤੁਸੀਂ ਵੀ ਕਦੇ Nutri ਵਾਲਾ ਪਕੌੜਾ ਖਾਧਾ ਹੈ ਤੇ ਕਮੈਂਟ ਕਰਕੇ ਦੱਸਿਓ ਵੀ ਕਦੋਂ ਖਾਧਾ ਸੀ, ਤੇ ਜੇ ਨਹੀਂ ਖਾਧਾ ਤੇ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂਜੀ ਦੱਸੋ ਮੰਮੀ।
ਵੀ ਨਹੀਂ ਖਾਦਾ। ਇਹ ਜਿਹੜੇ Nutri ਵਾਲੇ ਪਕੌੜੇ ਆ ਨਾ, ਇਹ ਇਦਾਂ ਬਣਦੇ ਆ ਵੀ ਇਹਨੂੰ ਆਪਾਂ Nutri ਨੂੰ ਭਿਓ ਲੈਣਾ ਵਾ।
ਅੱਛਾ ਜੀ, ਕਿੰਨਾ ਚਿਰ ਭਿਉਂ ਕੇ ਰੱਖਣਾ Nutri ਨੂੰ?
ਇਹਨੂੰ ਸਿਰਫ 5 ਮਿੰਟ ਭਿਓ ਕੇ ਰੱਖਣਾ ਵਾ।
ਅੱਛਾ ਜੀ।
ਗਰਮ ਪਾਣੀ ਕਰ ਲੈਣਾ ਮਾੜਾ ਜਿਹਾ, ਉਹਦੇ ਵਿੱਚ ਪਾ ਕੇ 5 ਮਿੰਟ ਇਹਨੂੰ ਭਿਓ ਕੇ ਰੱਖ ਦੇਣਾ ਵਾ।
ਹਾਂਜੀ ਠੀਕ ਆ ਜੀ।
ਫਿਰ ਇਹ ਪੂਰੀਆਂ ਜਿਹੜੀਆਂ ਪੋਲੀਆਂ ਹੋ ਜਾਂਦੀਆਂ ਵਾ।
ਠੀਕ ਆ।
ਫਿਰ ਆਪਾਂ ਇਹਨਾਂ ਨੂੰ ਪਾਣੀ ਨਿਚੋੜ ਕੇ ਫਿਰ ਇਹਨਾਂ ਨੂੰ ਭਾਂਡੇ ਦੇ ਵਿੱਚ ਪਾ ਲੈਣਾ ਵਾ।
ਹਾਂਜੀ। ਅੱਛਾ।
ਫਿਰ ਆਪਾਂ ਵਿੱਚ ਇਹਦੇ ਪਾਉਣਾ ਵਾ ਜਵਾਰ ਦਾ ਆਟਾ।
ਜਵਾਰ ਦਾ ਆਟਾ, ਸੁਣ ਲਓ ਵੀ ਮਿੱਤਰੋ, ਨੋਟ ਕਰੀ ਜਾਓ, ਜਵਾਰ ਦਾ ਆਟਾ ਕਿਰਨ।
ਹਾਂ, ਥੋੜਾ ਜਿਹਾ ਪਾਉਣਾ, ਇੰਨਾ ਕੁ ਸਾਰਾ, ਇੰਨਾ ਕੁ।
ਠੀਕ ਆ ਜੀ।
ਤੇ ਫਿਰ ਨਾਲ ਪਾਉਣਾ ਵਾ ਇਹਦੇ ਵਿੱਚ ਇੰਨਾ ਕੁ ਸਾਰਾ ਮੈਦਾ।
ਨੰਬਰ 2 ਤੇ ਮੈਦਾ।
ਹਾਂਜੀ।
ਠੀਕ ਆ।
ਤੇ ਫਿਰ ਇਹਦੇ ਵਿੱਚ ਪਾਉਣਾ ਵਾ ਦਹੀਂ।
ਦਹੀਂ ਨੰਬਰ 3 ਤੇ।
ਹਾਂ, ਤੇ ਬਾਅਦ ਚ ਪਾਉਣਾ ਇਹਦੇ ਵਿੱਚ ਜਲ, ਉਹ ਜਿਹੜਾ ਨਹੀਂ ਹੁੰਦਾ ਕੀ ਉਹਨੂੰ ਕਹਿੰਦੇ ਆ, ਧਨੀਆ ਪਾਊਡਰ।
ਧਨੀਆ ਪਾਊਡਰ।
ਧਨੀਆ ਪਾਊਡਰ ਉਹ ਪਾਉਣਾ ਵਾ।
ਅੱਛਾ ਜੀ। ਹੂੰ।
ਤੇ ਫਿਰ ਇਹਦੇ ਵਿੱਚ ਦੂਜਾ ਮਸਾਲਾ ਜਿਹੜਾ ਉੱਤੇ ਨਹੀਂ ਤੋੜ ਕੇ, ਉਹਦਾ ਕੀ ਨਾਂ ਲਈਦਾ ਵਾ?
ਚਾਟ ਮਸਾਲਾ।
ਚਾਟ ਮਸਾਲਾ, ਉਹ ਵੀ ਇਹਦੇ ਵਿੱਚ ਮਿਕਸ ਕਰਨਾ ਵਾ।
ਅੱਛਾ ਜੀ। ਠੀਕ ਆ।
ਤੇ ਬਾਕੀ ਦੂਜਾ ਜਿਹੜਾ ਆਪਾਂ ਸਬਜ਼ੀ 'ਚ ਪਾਉਂਦੇ ਆ ਸਾਰਾ ਮਸਾਲਾ, ਉਹ ਵੀ ਪਾਉਣਾ ਵਾ।
ਹਾਂਜੀ। ਹਾਂਜੀ।
ਤੇ ਜੀ ਕਰੇ ਤੇ ਹਲਦੀ ਵੀ ਮਾਸਾ ਕੁ ਆਪਾਂ ਪਾ ਸਕਦੇ ਆ, ਉਹ ਆਪਣੀ ਮਰਜ਼ੀ ਆ।
ਠੀਕ ਆ।
ਜੇ ਨਹੀਂ ਪਾਉਣੀ ਤੇ ਨਹੀਂ ਵੀ ਕੋਈ ਗੱਲ ਨਹੀਂ ਹੈਗੀ।
ਠੀਕ ਆ।
ਫਿਰ ਇਹ ਸਾਰਾ ਆਪਾਂ ਤਿਆਰ ਕਰਕੇ ਇਹਨੂੰ ਤੇ 5 ਮਿੰਟ ਵਾਸਤੇ ਫਿਰ ਆਪਾਂ ਇਹਨੂੰ ਢੱਕਣ ਦੇ ਕੇ ਤੇ ਰੱਖ ਦੇਣਾ ਵਾ।
ਅੱਛਾ, ਮਤਲਬ ਕਿ ਜੋ ਤੁਸੀਂ ਸਾਰਾ ਸਮਾਨ ਦੱਸਿਆ ਆ, ਇਹ ਸਾਰਾ ਮਿਕਸ ਕਰਕੇ ਨਿਊਟਰੀਆਂ ਦੇ ਵਿੱਚ ਤੇ ਇਹਨੂੰ 5 ਤੋਂ 10 ਮਿੰਟ ਦੇ ਵਿੱਚ ਆਪਾਂ ਭਿਉਂ ਕੇ ਰੱਖ ਲੈਣਾ ਆ।
ਹਾਂਜੀ। ਹਾਂ
ਠੀਕ ਆ, ਤੇ ਜਦੋਂ ਸਾਰਾ ਸੋਖ ਲੈਣ ਨਿਊਟਰੀਆਂ, ਫਿਰ ਸਮਝ ਲਓ ਸਾਡਾ ਮਸਾਲਾ ਤਿਆਰ ਆ।
ਹਾਂ, ਆਹ ਹੁਣ ਵੇਖ ਲਓ ਇੱਧਰ ਵੀ ਬਿਲਕੁਲ ਇਹਨਾਂ ਨਿਊਟਰੀਆਂ ਨੇ ਸਾਰਾ ਕੁਝ ਜਿਹੜਾ ਚੂਸ ਲਿਆ ਵਾ।
ਅੱਛਾ, ਇਹ ਤੇ ਖੁਸ਼ਕੀ ਬੜੀਆਂ ਹੋਈਆਂ।
ਇਹ ਇਦਾਂ ਹੀ ਬਣਨੇ।
ਅੱਛਾ।
ਇਹਨਾਂ ਨੂੰ ਹੁਣ ਆਪਾਂ ਗਰਮ ਤੇਲ ਧਰ ਦੇਣਾ, ਕੜਾਹੀ 'ਚ ਧਰਿਆ ਵਾ।
ਹਾਂਜੀ।
ਤੇ ਜਦੋਂ ਤੇਲ ਪੂਰਾ ਗਰਮ ਹੋ ਗਿਆ ਤੇ ਫਿਰ ਆਪਾਂ ਪਾਉਣੇ ਸ਼ੁਰੂ ਕਰ ਦੇਣੇ ਆ, ਤੇ ਫਿਰ ਤਲੇ ਜਾਣੇ ਆ ਤੇ ਫਿਰ ਆਪਾਂ ਕੱਢ ਲੈਣੇ ਆ।
ਹਾਂਜੀ। ਹਾਂਜੀ ਕਿਰਨ, ਰੈਡੀ ਫਿਰ?
ਰੈਡੀ।
ਚਲੋ ਫਿਰ ਮੰਮੀ, ਕਰੋ ਸ਼ੁਰੂਆਤ।
ਲੱਗੇ ਆ ਬਣਾਉਣ।
ਲਓ ਵੀ ਮਿੱਤਰੋ।
ਉਹ ਦਿਨ ਹਲਵਾਈ ਨੇ ਕੱਢੇ ਸੀ ਪਕੌੜੇ ਤੇ ਅੱਜ ਅਸੀਂ ਆਪੇ ਹਲਵਾਈ ਬਣੇ।
ਉਹ ਆਪ ਵੀ ਬਣਨਾ ਪੈਂਦਾ ਹਲਵਾਈ।
ਵਾਹ ਜੀ ਵਾਹ। ਲਓ ਜੀ, ਪੈ ਗਿਆ ਜੀ ਪਹਿਲਾ ਪੂਰ ਆਪਣਾ ਤੇਲ ਦੇ ਵਿੱਚ। ਤੇ ਵੇਖ ਲਓ, ਮਤਲਬ ਕਿ ਕੱਲਾ ਕੱਲਾ ਮੰਮੀ ਜਿਹੜਾ ਨਿਊਟਰੀ ਦਾ ਪੀਸ ਆ, ਉਹ ਤੇਲ 'ਚ ਪਾਉਣ ਡਏ ਆ। ਤੇ ਜੇ ਸਵਾਦ ਜ਼ਿਆਦਾ ਬਣ ਗਏ ਤੇ ਫਿਰ ਮੰਮੀ ਮੈਨੂੰ ਥੋੜਾ ਹੀ ਨਹੀਂ ਲੱਗਣ ਡੇ।
ਉਹ ਕੋਈ ਗੱਲ ਨਹੀਂ, ਫਿਰ ਹੋਰ ਬਣਾ ਦਾਂਗੀ।
ਠੀਕ ਤੇ ਪਕੌੜੇ ਖਾਣੇ ਆ, ਬੜੇ ਚਿਰ ਦਾ ਖਲੋਤਾ ਕਿਰਨ ਲਾਗੇ ਆਣ ਕੇ ਹੈ
ਹਰਕੀਰਤ ਨੂੰ ਸਾਰਿਆਂ ਤੋਂ ਪਹਿਲਾਂ ਸਮੈਲ ਆਉਂਦੀ ਆ।
ਪਕੌੜਿਆਂ ਦੀ।
ਹਾਂ, ਜਦੋਂ ਵੀ ਰਸੋਈ ਵਿੱਚ ਕੋਈ ਤੜਕਾ ਲੱਗੇ ਨਾ ਕਿਸੇ ਚੀਜ਼ ਦਾ, ਮੰਮਾ ਪਕੌੜੇ ਬਣਾਉਣ ਡੇ ਹੋ।
ਹਾਂਜੀ। ਅੱਛਾ।
ਇਹ ਕੱਲ ਵੀ ਮੈਨੂੰ ਕਹਿਣ ਡਿਆ ਸੀ, ਦਾਦੀ ਪਕੌੜੇ ਖਾਣੇ ਆ, ਮੈਨੂੰ ਪਕੌੜੇ ਬਣਾ ਕੇ ਦਿਓ।
ਹਰਕੀਰਤ ਦੇ ਫੇਵਰੇਟ ਆ
ਅੱਛਾ,
ਆਹ
ਪਕੌੜੇ, ਹਨਾ ਕਿ
ਤੇ ਕੰਮ ਕਰ ਲਿਆ ਸਕੂਲ ਦਾ, ਛੁੱਟੀਆਂ ਦਾ? ਹੈਂ, ਹੁਣ ਨਹੀਂ ਵੇਖਣਾ ਇੱਧਰ, ਹੁਣ ਨਹੀਂ ਵੇਖਣਾ ਆਪਾਂ,
ਉਹ
ਨਹੀਂ?
ਹਨਾ?
ਕਰ ਲਿਆ ਕਿਤੇ, ਕਰ ਲਿਆ ਨਾ? ਹਾਂਜੀ, ਕਰ ਲਿਆ ਨਾ। ਹੋਰ
ਹੋਰ
ਓਏ ਬਾਹਰ ਕਰਕੇ ਆਉਂ ਤਾਂ ਹੋਰ ਕਿੱਦਾਂ? ਆਏ
ਤੇ ਆਹ
ਠੀਕ ਆ, ਠੀਕ ਆ।
ਓਏ, ਓ
ਵੇਖੋ ਕੰਮ ਦਾ ਸਬੂਤ।
ਵਾਹ ਜੀ ਵਾਹ, ਬਾਹਾਂ ਆਪਣੀਆਂ ਸਾਰੀਆਂ ਭਰੀਆਂ ਹੈ ਕੰਮ ਕਰ ਕਰਕੇ ਮੁੰਡੇ ਨੇ ਇੰਨੀਆਂ ਹੈ।
ਵੇਖੋ ਜੀ ਕੰਮ। ਕਿਆ ਕੰਮ ਬੜਾ ਜ਼ਿਆਦਾ ਕਰਨਾ ਪੈਂਦਾ ਨਾ।
ਮੇਰੇ ਮੂੰਹ ਕਿਹੜਾ ਕਰਦੀ ਆ।
ਕਿਤਾ ਆ ਵੇਖ ਇੱਧਰ, ਕਿਤਾ ਆ ਬਣ ਗਿਆ ਕੋੜੇ।
ਆ ਲਓ ਜੀ, ਪਕੌੜੇ ਹੋ ਗਏ ਜੀ ਆਪਣੇ ਰੈਡੀ, ਨਿਊਟਰੀ ਵਾਲੇ।
ਹਰ ਕਿਤੇ ਵੇਂਦਾ ਹੀ ਹੁੰਦਾ ਕਿਹੜੇ, ਕਿਤੇ ਕਿਹੜੇ ਪਕੌੜੇ ਆ?
ਆਹੋ।
ਹਾਂਜੀ, ਤੇਰੀਆਂ ਨਿਊਟਰੀਆਂ ਜਿਹੜੀਆਂ ਫੇਮਸ ਆ ਨਾ?
ਨਿਊਟਰੀ ਵਾਲੇ
ਹਾਂਜੀ, ਫੇਵਰੇਟ
ਫੇਵਰਟ ਹੈ
ਫੇਮਸ ਫੇਮਸ ਨਹੀਂ, ਫੇਵਰਟ।
ਫੇਵਰੇਟ ਕਿੱਥੇ ਦੀ ਆਂਦਾ ਆਂਦਾ ਹੁੰਦਾ, ਦਾਦੀ ਨਿਊਟਰੀਆਂ ਮੇਰੀਆਂ ਬੜੀਆਂ ਫੇਵਰੇਟ ਆ।
ਟੇਂਗੇ ਟੇਂਗੇ ਕਰੀ ਜਾ ਤੂੰ। ਹਰਕੀਰਤ ਨਾਲ ਲੀਕਾਂ ਨਾ ਮਾਰੀ ਜਾ।
ਨਾ ਬੁੱਗੀ।
ਮੈਨੂੰ ਹੱਥ ਤੋਂ ਮਿਲਦੀ।
ਸੋ ਪਕੌੜੇ ਆਪਣੇ ਲਗਭਗ ਰੈਡੀ ਹੋ ਚੁੱਕੇ ਆ ਜੀ। ਇਹ ਕਿੰਨਾ ਕੁ ਚਿਰ ਮੰਮੀ, ਇਹ ਮਤਲਬ ਦੂਜੇ ਪਕੌੜਿਆਂ ਵਾਂਗ ਹੀ, ਮਤਲਬ ਕਿ ਇਹਨੂੰ ਟਾਈਮ ਲੱਗਣਾ, ਜਦੋਂ ਲਾਲ ਹੋ ਜਾਣਗੇ ਉਦੋਂ ਹੀ ਕੱਢਣੇ ਆ?
ਚਾਹ ਵੀ ਬਣਾ ਲਈ ਆ। ਹਾਂ, ਉਹਨਾਂ ਵਾਂਗਰੇ ਬਸ ਕੇ।
ਠੀਕ ਹੈ, ਮਤਲਬ ਕਿ ਜਦੋਂ ਥੋੜਾ ਜਿਹਾ ਪੀਲਾ ਪੀਲਾ ਜਿਹਾ ਰੰਗ ਇਹਨਾਂ, ਪੀਲੇ ਦੀ ਹਲਦੀ ਤੇ ਪਹਿਲਾਂ ਹੀ ਪਈ ਹੁੰਦੀ ਹੈ ਵਿੱਚ,
ਹਾਂ ਹਾਂ, ਨਹੀਂ ਨਹੀਂ, ਮਤਲਬ ਲਾਲ ਹੋ ਜਾਣੇ ਆ, ਫਿਰ ਪਤਾ ਲੱਗ ਜਾਂਦਾ।
ਜਦੋਂ ਲਾਲ ਹੋ ਜਾਣੇ ਉਦੋਂ ਕੱਢ ਲੈਣੇ ਫਿਰ। ਠੀਕ ਆ,
ਹੂੰ, ਬਸ ਬਣ ਗਏ
ਨਾ
ਓਕੇ।
ਕੇ।
ਤੇ ਮਤਲਬ ਹੋਰ ਕੁਝ ਨਾਲ ਇਹਦੇ ਐਕਸਟਰਾ ਚੀਜ਼ ਦੀ ਲੋੜ ਤੇ ਨਹੀਂ ਹੈਗੀ?
ਥੱਲੇ ਚ
ਹੋਰ ਕੁਝ ਨਹੀਂ, ਇਹਦੇ ਨਾਲ ਚਟਨੀ ਹੈਗੀ ਆ, ਸੌਸ
ਸੌਸ ਸੌਸ ਹੈਗੀ
ਸੌਸ ਹੈਗੀ ਆ ਨਾ, ਕਿਸਾਨ ਕੈਚਅਪ।
ਸੌਸ।
ਕੈਚ।
ਹਾਂ, ਹੋਰ ਚਾਹ ਬਣਾ ਕੇ ਰੱਖ ਲਈ ਆ।
ਠੀਕ ਹੈ, ਠੀਕ ਹੈ। ਤੇ ਪਕੌੜੇ ਚਾਹ ਤੋਂ ਬਿਨਾਂ ਕਾਹਦੇ ਹੁੰਦੇ ਆ, ਹੈਂ?
ਆਪਾਂ ਭੂਆ ਪਿੰਡ ਪੂੜੀਆਂ ਦੇ ਨਾਲ ਪਕੌੜੇ ਖਾਦੇ ਸੀ।
ਮੈਂ ਫਸਟ ਟਾਈਮ ਉਦੋਂ ਐਕਸਪੀਰੀਅੰਸ ਕੀਤਾ ਸੀ ਭੂਆ ਪਿੰਡ, ਆਪਾਂ ਤੁਹਾਨੂੰ ਪਤਾ ਜਦੋਂ ਗਏ ਹਾਂ ਮੰਮੀ, ਤੇ ਭੂਆ ਹੋਣਾ ਨੇ ਕੱਢੇ ਪਕੌੜੇ ਤੇ ਨਾਲ ਪੂੜੀਆਂ।
ਹਾਂ,
ਹਾਂ,
ਮੈਂ ਸਮਝ ਨਹੀਂ ਆਏ ਮੈਨੂੰ ਵੀ ਮੈਂ ਕਿਹਾ ਇਹ ਕੀ ਹਿਸਾਬ ਤਾਂ, ਮੈਂ ਜ਼ਿੰਦਗੀ 'ਚ ਪਹਿਲੇ ਦਿਨ ਉਦੋਂ ਪਕੌੜਿਆਂ ਦੇ ਨਾਲ ਪੂੜੀਆਂ ਵੇਖੀਆਂ ਹੈ। ਕਿਰਨ ਤੂੰ ਵੀ ਇਹ ਕੀ ਹਿਸਾਬ ਦਾ?
ਮੈਂ ਵੀ। ਮੈਨੂੰ
ਮੰਮੀ
ਉਹ ਰਿਵਾਜ
ਲੱਗਦਾ ਉਧਰ
ਭੂਆ ਕਹਿੰਦੀ ਸਾਡੇ ਵੱਲ ਸਾਰੇ ਇਦਾਂ ਕਰਦੇ ਆ,
ਹੋਣਾ ਵਾ, ਰਿਵਾਜ ਉਹਨਾਂ ਦੇ ਪਿੰਡ ਦਾ।
ਰਿਵਾਜ ਹੋਣਾ।
ਕਹਿੰਦੇ ਸਾਡੇ ਸਾਰੇ ਇਦਾਂ ਕਰਦੇ ਆ, ਪਕੌੜੇ ਖਾਂਦੇ ਆ ਪੂੜੀਆਂ ਦੇ ਨਾਲ।
ਨਹੀਂ ਹੋਣਾ ਰਿਵਾਜ, ਤਾਂ ਹੀ ਉਹਨਾਂ ਕੱਢੇ।
ਜਿੱਦਾਂ ਉਹਨਾਂ ਨੂੰ ਸਾਡੇ ਨਾ ਜਲੇਬੀਆਂ, ਅਸੀਂ ਜਲੇਬੀਆਂ ਦੇ ਨਾਲ ਦੁੱਧ ਖਾਂਦੇ ਨਾ,
ਪਤਾ ਨਹੀਂ ਹੁਣ। ਦੁੱਧ 'ਚ ਜਲੇਬੀਆਂ ਸਾਡੇ ਜ਼ਿਆਦਾ ਮਸ਼ਹੂਰ ਹੈ ਨਾ ਇੱਥੇ।
ਆਹ
ਉਹ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਦੁੱਧ ਵਿੱਚ ਜਲੇਬੀਆਂ ਪਾ ਕੇ ਖਾਈ ਦੀਆਂ।
ਭੂਆ ਨੂੰ ਤੇ ਪਤਾ ਹੀ ਆ ਦੁੱਧ 'ਚ ਜਲੇਬੀਆਂ ਦਾ।
ਭੂਆ ਨੂੰ ਤਾਂ ਪਤਾ, ਭੂਆ ਦੇ ਨਿਆਣਿਆਂ ਨੂੰ ਨਹੀਂ ਪਤਾ।
ਆਹ ਤੇ ਉਦੋਂ ਮੈਂ ਪਹਿਲੀ ਵਾਰ ਫਿਰ ਵੇਖੇ ਸੀ ਉਦੋਂ ਪਕੌੜਿਆਂ ਦੇ ਨਾਲ ਪੂੜੀਆਂ ਖਾਧੀਆਂ।
ਉਹ ਹੁੰਦਾ ਰਿਵਾਜ ਆਪੋ ਆਪਣੇ ਪਿੰਡਾਂ ਦਾ ਕੇ।
ਤੇ ਕਿੰਨਾ ਕੁ ਟਾਈਮ ਲੱਗਣਾ ਫਿਰ ਹੋਰ?
ਬਸ ਆ ਨਿਕਲ ਗਏ।
ਠੀਕ ਆ। ਵਾਹ ਜੀ ਵਾਹ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਤੇ
ਨਾ ਮੈਨੂੰ ਕਹਿਣ ਡਏ ਸੀ ਇਹ 12 ਵਜੇ ਨਾਲ, ਕਹਿੰਦੇ ਕਿਰਨ ਇਹੋ ਜਿਹੇ ਸਾਡੇ ਫੇਰੇ ਹੋ ਗਏ ਹੋਣੇ ਆ। ਮੈਂ ਕਾਹਲੀ ਵਿੱਚ ਤੇ ਭੱਜੇ ਫਿਰਨ ਡੇ।
ਕਿਉਂ ਮੈਂ ਛੇਤੀ ਤੁਰਿਆ ਫੇਰਿਆਂ ਦੇ ਵਿੱਚ?
ਬਹੁਤ ਬਹੁਤ ਸਪੀਡ ਤੁਹਾਡੀ ਸੀ, ਬਹੁਤ ਸਪੀਡ ਸੀ।
ਹੈਂ,
ਮੈਨੂੰ ਤਾਂ ਲੱਗਦਾ ਸੀ ਮੈਂ ਡਿੱਗਣਾ ਕਿੱਥੇ ਆ।
ਗਰਮੀ ਬੜੀ ਹੈ ਨਾ,
ਮੈਨੂੰ ਤਾਂ ਨਹੀਂ ਲੱਗਾ ਵੀ ਸਪੀਡ ਕਿੰਨੀ ਹੈ।
ਭਾਬੀ ਕਹਿੰਦੇ ਕਿਰਨ ਮੁੰਡਾ ਤੇ ਦੌੜਦਾ ਹੀ ਬੜਾ।
ਗਰਮੀ ਬੜੀ ਸੀ।
ਦੌੜਨਾ ਕੀ ਸੀ, ਗਰਮੀ ਨੇ ਤੇ ਉਦੋਂ ਮੱਤ ਮਾਰੀ ਪਈ ਸੀ ਤੇ ਮੈਂ ਛੇਤੀ ਛੇਤੀ ਕੰਮ ਨਿਬੜੇਗਾ ਤੇ ਚੱਲੀਏ ਘਰ ਨੂੰ।
ਚੱਲੀਏ ਘਰ ਨੂੰ।
ਹੈ ਤੇ ਇਹ ਵੇਲੇ ਹਨਾ ਕਿਰਨ, ਬਰਫੀਆਂ ਮੰਮੀ ਨੇ ਖਵਾਤੀਆਂ ਸੀ, ਮੂੰਹ ਦੇ ਵਿੱਚ ਪਾਤੀਆਂ ਸੀ, ਸਲਵਾਰ ਨੇ ਤੇਲ ਚੋਲਿਆ, ਪਾਣੀ ਵਾਰਤਾ ਸੀ ਮੰਮੀ ਨੇ।
ਆਹ ਖਵਾਦੀਆਂ ਗਈਆਂ ਹੋਣੀਆਂ ਕਿ ਪਾਣੀ ਵਰ ਗਿਆ ਸੀ ਇਹ ਵੇਲੇ ਨੂੰ।
ਪਾਣੀ ਵਾਰ ਕੇ ਘਰ ਪਹੁੰਚ ਚੁੱਕੇ ਹਾਂ।
ਹਾਂ,
ਤੇ ਚਲੋ ਵਧੀਆ ਹੋ ਗਿਆ ਸਾਰਾ ਕੰਮ ਹਨਾ।
ਹੋਰ ਮਹਾਰਾਜ ਨੇ ਸਭ ਕੁਝ ਸਹੀ ਕਰਤਾ।
ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਕਰੋਨਾ 'ਚ ਕਿੱਦਾਂ ਕਿੱਦਾਂ ਵਿਆਹ ਹੋਇਆ ਸੀ।
ਕਰੋਨਾ 'ਚ ਤਾਂ ਲੋਕੀ ਮੋਟਰਸਾਈਕਲਾਂ ਤੇ ਵਿਆਹ ਵਿਆਹ ਕੇ ਲਈ ਜਾਂਦੇ ਸੀ।
ਆਹੋ, ਸਾਡਾ ਤੇ ਫਿਰ ਵੀ ਥੋੜਾ ਸਹੀ ਹੋਇਆ ਸੀ।
ਹਾਂ ਸਹੀ ਗੱਲ ਆ। ਹਾਂ ਤੇ ਤੁਸੀਂ ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਵਿਆਹ ਕਿਹਦਾ ਕਿਹਦਾ ਕਰੋਨਾ ਦੇ ਵਿੱਚ ਹੋਇਆ ਸੀ ਹਨਾ ਕਿਰਨ।
ਹੂੰ।
ਕਿਤ ਕੀ ਖਾਣ ਡਿਆ?
ਤੇ ਚਲੋ ਜੀ, ਥੋੜਾ ਜਿਹਾ ਟਾਈਮ ਰਹਿ ਗਿਆ, ਪਕੌੜੇ ਰੈਡੀ ਹੋ ਚੱਲੇ ਆ ਤੇ ਫਿਰ ਚਾਹ ਬਣਾ ਕੇ ਤੇ ਫਿਰ ਮਿਲਦੇ ਆ ਜੀ। ਤਾਂ ਚਾਹ ਬਣੀ ਆ?
ਚਾਹ ਬਣੀ ਆ।
ਚਾਹ ਬਣੀ ਆ ਤੇ ਠੀਕ ਆ।
ਵਿਹਲਿਆਂ ਦਾ ਨਵੀਂ ਉਦੋਂ ਕੋਈ ਕੰਮ ਨਹੀਂ ਸੀ ਕਿਸੇ ਨੂੰ।
ਵਿਆਹ ਹੀ ਕੀਤੇ ਸਾਰਿਆਂ ਨੇ।
ਲੋਕ ਵੇਲਾ ਕਰੋਨਾ ਪੰਜਾਬੀ ਸਭ ਤੋਂ ਜ਼ਿਆਦਾ ਪੰਜਾਬੀਆਂ ਦੇ ਵਿਆਹ ਹੋਏ ਸੀ।
ਕਰੋਨਾ 'ਚ।
ਕਹਿੰਦੇ ਪੰਜਾਬੀ ਵਿਹਲੇ ਨਹੀਂ ਬਹਿ ਸਕਦੇ।
ਹਾਂ, ਤੇ ਉਹਨਾਂ ਨੇ ਵਿਆਹਾਂ ਦੇ ਦੁਆਲੇ ਹੋ ਗਏ ਆ,
ਉਹਨਾਂ ਕਰੋਨਾ ਦੇ ਵਿੱਚ ਸਾਰੇ ਕੰਮ ਬੰਦ ਸੀ, ਲੋਕਾਂ ਨੇ ਵਿਆਹਾਂ ਦੇ ਕੰਮ ਸ਼ੁਰੂ ਕਰਤੇ।
ਇਹਨਾਂ ਦੇ ਵਿਆਹ ਤੇ ਜ਼ੋਰ ਧਰ ਲਿਆ। ਸਹੀ ਗੱਲ ਹੀ, ਬੜੇ ਵਿਆਹ ਹੋਏ ਕਰੋਨਾ ਦੇ ਵਿੱਚ।
ਬਹੁਤ ਜ਼ਿਆਦਾ।
ਲਓ ਵੀ ਮਿੱਤਰੋ, ਨਿਊਟਰੀ ਪਕੌੜਾ ਆਪਣਾ ਹੋ ਗਿਆ ਜੀ ਤਿਆਰ। ਚਾਹ ਆ ਗਈ, ਕਿਸਾਨ ਕੈਚਅਪ ਆ ਗਿਆ, ਕਿਰਨ ਮੈਡਮ ਹੁਣੀ ਬਹਿ ਗਏ ਨੇ ਸੱਜ ਕੇ, ਹਰਕਿਰਤ ਹੁਣੀ ਬਹਿ ਗਏ ਨੇ। ਤੇ ਹਰਕਿਰਤ, ਖਾਈਏ ਫਿਰ ਪਕੌੜੇ? ਓਕੇ, ਹਾਂਜੀ ਮੰਮੀ ਰੈਡੀ? ਠੀਕ ਆ, ਚੱਲ ਵੀ ਕਿਰਨ, ਪਾ ਦੇ ਫਟਾਫਟ ਕੈਚਅਪ। ਪਹਿਲਾਂ ਹਰਕਿਰਤ ਨੂੰ ਪਾ, ਇਹ ਜ਼ਿਆਦਾ ਕਾਲਾ ਆ।
ਹਰਕੀਰਤ ਜ਼ਿਆਦਾ ਕਾਲਾ ਵਾ, ਹਰਕੀਰਤ ਲੈ ਫਿਰ।
ਇਹਨੇ ਖਾਣੀ ਵੀ ਸੌਸ ਆ, ਪਕੌੜੇ ਨਹੀਂ ਖਾਣੇ ਇਹਨੇ।
ਬੜੇ ਦਿਨਾਂ ਦੀ ਮੈਂ ਲੁਕਾ ਕੇ ਰੱਖੀ ਹੈ, ਅੱਜ ਵੇਖੀ ਮੁੱਕਣੀ ਹੈ।
ਠੀਕ ਆ, ਤੇ ਵਾਹ ਜੀ ਵਾਹ,
ਖਾਂਸੀ ਕਿਰਤ ਲੱਗੀ ਹੈ, ਥੋੜੇ ਖਾਣੇ ਆ, ਠੀਕ ਹੈ?
ਮੈਂ ਤੇ ਜ਼ਿਆਦਾ ਖਾਊਂਗਾ।
ਜ਼ਿਆਦਾ ਖਾਊਂਗਾ।
ਚੀਅਰਸ। ਆਹਾ
ਕਿਦਾਂ ਦੇ ਬਣੇ?
ਆਹਾ, ਹੂੰ ਹੂੰ,
ਆ ਕਿੱਦਾਂ ਦੇ ਬਣੇ?
ਕੀ ਬਾਤ ਹੈ, ਮਜ਼ਾ ਹੀ ਆ ਗਿਆ।
ਮਜ਼ਾ ਆ ਗਿਆ।
ਹਾਂਜੀ ਦੋਸਤੋ, ਸੋ ਆਪਾਂ ਤੇ ਗਰਮੀ ਦੇ ਵਿੱਚ ਪਕੌੜੇ ਕੱਢ ਕੇ ਸਵਾਦ ਲੈ ਲਿਆ ਜੀ। ਹੁਣ ਤੁਸੀਂ ਵੀ ਆਪਣੇ ਘਰ ਦੇ ਵਿੱਚ ਨਿਊਟਰੀ ਪਕੌੜਾ ਬਣਾ ਕੇ ਇੱਕ ਵਾਰ ਜ਼ਰੂਰ ਟਰਾਈ ਕਰੋ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਆ। ਤੇ ਕਰਦੇ ਆ ਫਿਰ ਕਿੰਨਾ ਅੱਜ ਵਾਲੇ ਵਲੌਗ the and, ਤੇ ਕਰਦੇ ਆ ਜੀ ਵਲੌਗ the and, ਤੇ ਜਲਦੀ ਮਿਲਦੇ ਆ ਜੀ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ।
ਹਾਂਜੀ, ਨੈਕਸਟ ਵਲੌਗ ਦੇ ਵਿੱਚ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਸਾਰਿਆਂ ਨੂੰ।